ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਵਾਰ ਇਸ ਸਦੀ ਦੇ ਅੰਦਰ ਕਹਿੰਦਿਆਂ ਹੋਇਆਂ, ਬੋਲਦਿਆਂ ਹੋਇਆਂ ਲੋਕਾਂ ਨੂੰ ਸੁਣਿਆ ਹੈ ਵੀ ਬਦਲਾਅ ਬੜਾ ਜ਼ਿਆਦਾ ਆਇਆ ਹੈ। ਇਹਦੇ 'ਚ ਕੋਈ ਸ਼ੱਕ ਨਹੀਂ, ਬਦਲਾਅ ਬੜਾ ਆਇਆ। ਔਰ ਤਕਰੀਬਨ ਤਕਰੀਬਨ 1990 ਤੋਂ ਲੈ ਕੇ ਹੁਣ ਤੱਕ ਤੇ ਬਹੁਤ ਜ਼ਿਆਦਾ ਬਦਲਾਅ ਆ ਚੁੱਕਾ ਹੈ। ਤੇ ਜੇ ਗੱਲ ਨੂੰ ਹੋਰ ਨੇੜੇ ਕਰੀਏ, 2005 ਤੋਂ ਲੈ ਕੇ ਆ 20, 22, 25 ਤੱਕ ਹੋਰ ਜ਼ਿਆਦਾ, 24 ਤੱਕ ਹੋਰ ਜ਼ਿਆਦਾ ਬਦਲਾਅ ਆਇਆ, ਵੱਡਾ ਬਦਲਾਅ ਆਇਆ। ਇਸ ਬਦਲਾਵ ਨੂੰ ਵੇਖਦਿਆਂ ਸੁਭਾਵਕ ਜ਼ੁਬਾਨੋਂ ਇੱਕ ਗੱਲ ਨਿਕਲਦੀ ਹੈ, ਮੋਟੀ ਜਿਹੀ ਭਾਸ਼ਾ ਦੀ ਗੱਲ ਨਿਕਲਦੀ ਵੀ ਯੁੱਗ ਬਦਲ ਗਿਆ। ਵਾਕਿਆ ਹੀ ਬਦਲ ਗਿਆ। ਹੁਣ ਉਹ ਬਦਲਿਆ ਕਿਵੇਂ? ਕੱਪੜਿਆਂ ਦੇ ਰੂਪ ਦੇ ਅੰਦਰ, ਪਹਿਰਾਵੇ ਦੇ ਰੂਪ ਦੇ ਅੰਦਰ, ਖਾਣੇ ਦੇ ਰੂਪ ਦੇ ਅੰਦਰ, ਮਕਾਨ ਘਰਾਂ ਦੇ ਰੂਪ ਦੇ ਅੰਦਰ, ਕਾਰਾਂ ਕੋਠੀਆਂ ਦੇ ਰੂਪ ਦੇ ਅੰਦਰ ਤੇ ਤੁਹਾਡੀ ਸੋਚ ਦੇ ਅੰਦਰ। ਵੈਸੇ ਯੁੱਗ ਨਹੀਂ ਬਦਲਦੇ। ਜਿਹਨੂੰ ਉਹ ਯੁੱਗ ਕਹਿੰਦੇ, ਉਹ ਮਿਥਿਹਾਸਿਕ ਵਾਰਤਾ ਹੈ। ਉਹਨੂੰ ਨਾ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਨੇ ਤੇ ਨਾ ਚੰਗੇ ਦਾਰਸ਼ਨਿਕ ਫਿਲਾਸਫਰ ਪੁਰਸ਼ ਮੰਨਦੇ ਨੇ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਹੁਣ ਵਿਚਾਰ ਬਦਲੇ, ਤੁਹਾਡੇ ਵਿਚਾਰ ਦੂਸ਼ਿਤ ਸਨ, ਕਮਜ਼ੋਰ ਸਨ, ਜੀਰਨ ਸਨ, ਪੁਰਾਣੇ ਸਨ, ਘਸੇ ਪਿੱਟੇ ਸਨ। ਤੁਸੀਂ ਪੜ੍ਹਦੇ ਰਹੇ, ਚੰਗਾ ਸਾਹਿਤ ਪੜ੍ਹਦੇ ਰਹੇ, ਚੰਗਿਆਂ ਨੂੰ ਸੁਣਦੇ ਰਹੇ, ਤੁਹਾਡਾ ਅੰਦਰ ਬਦਲਿਆ, ਵਿਚਾਰ ਬਦਲੇ। ਵਿਚਾਰ ਬਦਲਣ ਦੇ ਨਾਲ ਤੁਹਾਡੇ ਕੰਮ ਬਦਲੇ, ਤੁਹਾਡੀ ਕਿਰਤ ਬਦਲੀ, ਤੁਹਾਡੇ ਕਰਮ ਬਦਲੇ, ਉਹਦੇ ਨਾਲ ਤੁਹਾਡਾ ਯੁੱਗ ਬਦਲ ਗਿਆ। ਅਗਰ ਬਾਹਰ ਮੁਖੀ ਵੇਖੀਏ ਤੇ ਬਾਹਰੋਂ ਕੱਪੜਿਆਂ ਦੇ ਅੰਦਰ, ਖਾਣੇ ਦਾਣੇ ਦੇ ਅੰਦਰ, ਘਰ-ਬਾਰ ਦੇ ਅੰਦਰ, ਸਭ ਕੁਝ ਦੇ ਅੰਦਰ ਤੁਹਾਨੂੰ ਬਦਲਿਆ ਹੋਇਆ ਨਜ਼ਰ ਪੈਂਦਾ ਹੈ। ਪਰ ਇਹਦਾ ਮੈਂ ਇੱਕ ਛੋਟਾ ਜਿਹਾ ਸੂਤਰ, ਨੁਕਤਾ ਤੁਹਾਡੇ ਸਾਹਮਣੇ ਰੱਖਣਾ ਸ਼ੁਰੂ ਕਰਦਾ। ਜਦੋਂ ਤੁਸੀਂ ਬਦਲਦੇ ਹੋ ਤੇ ਤੁਹਾਡੇ ਵਾਸਤੇ ਯੁੱਗ ਬਦਲਦਾ ਹੈ। ਬੜੇ ਧਿਆਨ ਨਾਲ ਸੁਣ ਲਿਓ, ਜਦੋਂ ਤੁਸੀਂ ਬਦਲਦੇ ਹੋ, ਤੁਹਾਡੇ ਵਾਸਤੇ ਯੁੱਗ ਬਦਲ ਜਾਂਦਾ ਹੈ। ਸਾਰਿਆਂ ਵਾਸਤੇ ਉਦੋਂ ਯੁੱਗ ਨਹੀਂ ਬਦਲਦਾ, ਸਾਰਿਆਂ ਵਾਸਤੇ ਸਮਾਂ ਨਹੀਂ ਬਦਲਦਾ। ਐਗਜ਼ਾਮਪਲ ਦੇ ਤੌਰ ਤੇ ਅੱਜ ਵੀ ਅਫਰੀਕਾ ਵਰਗੇ ਦੇਸ਼ਾਂ ਦੇ ਅੰਦਰ ਜਾਂ ਇੰਡੀਆ ਵਰਗੇ ਦੇਸ਼ਾਂ ਦੇ ਅੰਦਰ ਜਿਨ੍ਹਾਂ ਲੋਕਾਂ ਦੇ ਕੋਲ ਖਾਣ ਵਾਸਤੇ ਚੰਗਾ ਭੋਜਨ ਨਹੀਂ, ਉਹਨਾਂ ਦਾ ਯੁੱਗ ਤੇ ਨਹੀਂ ਨਾ ਬਦਲਿਆ। ਜੇ ਤੁਸੀਂ ਅੱਜ ਤੋਂ 50, 100 ਸਾਲ ਪਿੱਛੇ ਜਾ ਕੇ ਗੱਲ ਕਰਦੇ ਹੋ ਵੀ ਚੰਗਾ ਕੱਪੜਾ ਨਹੀਂ ਸੀ, ਉਹਨਾਂ ਲੋਕਾਂ ਕੋਲ ਅੱਜ ਵੀ ਚੰਗਾ ਕੱਪੜਾ ਨਹੀਂ, ਫਿਰ ਉਹਨਾਂ ਦਾ ਯੁੱਗ ਕਾਹਦਾ ਬਦਲਿਆ? ਜੇ ਤੁਸੀਂ ਕਹਿੰਦੇ ਹੋ ਵੀ ਅੱਜ ਤੋਂ 100, 150 ਸਾਲ ਪਹਿਲਾਂ ਤੁਹਾਡੇ ਕੋਲ ਚੰਗੀ ਜੁੱਤੀ ਨਹੀਂ ਸੀ, ਉਹਨਾਂ ਕੋਲ ਅੱਜ ਵੀ ਚੰਗੀ ਜੁੱਤੀ ਨਹੀਂ ਹੈ, 21ਵੀਂ ਸਦੀ ਦੇ ਅੰਦਰ ਵੀ ਜੁੱਤੀ ਨਹੀਂ ਹੈ, ਤੇ ਫਿਰ ਉਹਨਾਂ ਵਾਸਤੇ ਯੁੱਗ ਕਾਹਦਾ ਬਦਲਿਆ? ਯੁੱਗ ਉਦੋਂ ਬਦਲਿਆ ਜਾਣਿਆ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ, ਜਦੋਂ ਤੁਸੀਂ ਬਦਲਦੇ ਹੋ। ਤੇ ਤੁਸੀਂ ਬਦਲਣ ਦਾ ਮਤਲਬ ਇਹ ਹੈ, ਤੁਹਾਡੇ ਵਿਚਾਰ ਬਦਲਦੇ ਨੇ ਤੇ ਵਿਚਾਰਾਂ ਦੇ ਨਾਲ ਤੁਹਾਡਾ ਬਾਹਰ ਦਾ ਫੈਲਿਆ ਹੋਇਆ ਸੰਸਾਰ ਨਾਲ ਨਾਲ ਦਾ ਉਹ ਬਦਲਦਾ ਹੈ, ਤੁਹਾਡਾ ਬਿਜ਼ਨਸ ਬਦਲਦਾ ਹੈ। ਉਹਨਾਂ ਲੋਕਾਂ ਦੇ ਕੋਲ ਅੱਜ ਵੀ ਕੱਪੜਾ ਨਹੀਂ ਹੈ, ਅੱਜ ਵੀ ਜੁੱਤੀ ਨਹੀਂ ਹੈ, ਅੱਜ ਵੀ ਚੰਗਾ ਘਰ ਨਹੀਂ ਹੈ, ਚੰਗਾ ਖਾਣ ਵਾਸਤੇ ਭੋਜਨ ਨਹੀਂ ਹੈ, ਰਹਿਣ ਵਾਸਤੇ ਜਗ੍ਹਾ ਨਹੀਂ ਹੈ। ਬਹੁਤ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਅੱਜ ਤੱਕ ਬਿਜਲੀ ਨਹੀਂ ਪਹੁੰਚੀ, ਪ੍ਰਕਾਸ਼ ਨਹੀਂ ਪਹੁੰਚਿਆ। ਫਿਰ ਉਹਨਾਂ ਵਾਸਤੇ ਯੁੱਗ ਕਾਹਦਾ ਬਦਲਿਆ? ਉਹ ਤੇ ਅੱਜ ਵੀ ਇਸ ਤਰ੍ਹਾਂ ਹੀ ਰਹਿ ਰਹੇ ਨੇ ਜਿਵੇਂ ਆਦੀਵਾਸੀ ਰਹਿੰਦੇ ਸਨ। ਉਹ ਤੇ ਅੱਜ ਵੀ ਇਸ ਤਰ੍ਹਾਂ ਹੀ ਰਹਿ ਰਹੇ ਨੇ ਜਿਵੇਂ ਆਦੀਵਾਸੀ ਕਾਲ ਦੇ ਅੰਦਰ ਲੋਕ ਸ਼ਿਕਾਰ ਕਰਦੇ ਸਨ, ਖਾਂਦੇ ਸਨ, ਉਹ ਅੱਜ ਵੀ ਇਸ ਤਰ੍ਹਾਂ ਰਹਿ ਰਹੇ ਨੇ। ਜੰਗਲਾਂ ਦੇ ਅੰਦਰ ਰਹਿੰਦੇ ਨੇ, ਸੱਪ ਖਾਂਦੇ ਨੇ, ਕਿਰਲੇ ਖਾਂਦੇ ਨੇ, ਕੀੜੇ ਮਕੌੜੇ ਖਾਂਦੇ ਨੇ, ਹੋਰ ਚੀਜ਼ਾਂ ਨੂੰ ਖਾਂਦੇ ਨੇ, ਜੰਗਲੀ ਜਾਨਵਰਾਂ ਨੂੰ ਮਾਰ ਕੇ ਖਾਂਦੇ ਨੇ। ਉਹਨਾਂ ਵਾਸਤੇ ਯੁੱਗ ਕਾਹਦਾ ਬਦਲਿਆ ਬਈ? ਦੂਜੀ ਗੱਲ, ਬਹੁਤ ਸਾਰੇ ਟਿਕਾਣੇ ਇੰਡੀਆ ਦੇ ਅੰਦਰ ਵੀ ਤੇ ਹੋਰ ਦੇਸ਼ਾਂ ਦੇ ਅੰਦਰ ਵੀ ਐਸੇ ਮੌਜੂਦ ਨੇ ਜਿੱਥੇ ਅੱਜ ਤੱਕ ਪਾਣੀ ਨਹੀਂ ਪਹੁੰਚਿਆ। ਉਹਨਾਂ ਦੇ ਕੋਲ ਟੈਂਕਰ ਜਾਂਦਾ ਹੈ ਉਹਨਾਂ ਨੂੰ ਪਾਣੀ ਦੇਣ ਵਾਸਤੇ, ਪੀਣ ਵਾਲਾ ਪਾਣੀ, ਜਾਂ ਉਹਨਾਂ ਨੂੰ ਸਿਰ ਦੇ ਉੱਤੇ, ਉਹਨਾਂ ਦੀਆਂ ਸਵਾਣੀਆਂ ਨੂੰ, ਉਹਨਾਂ ਦੀਆਂ ਤ੍ਰੀਮਤਾਂ ਨੂੰ ਸਿਰ ਦੇ ਉੱਤੇ ਭਾਂਡੇ ਚੁੱਕ ਕੇ ਦੂਰ ਦੂਰ ਇਕੱਠਾ ਹੋਇਆ ਪਾਣੀ ਛੱਪੜਾਂ ਤਲਾਬਾਂ ਦੇ ਅੰਦਰੋਂ ਲੈਣ ਵਾਸਤੇ ਉਹਨਾਂ ਨੂੰ ਅੱਜ ਵੀ ਜਾਣਾ ਪੈਂਦਾ ਹੈ। ਫਿਰ ਉਹਨਾਂ ਦਾ ਯੁੱਗ ਕਾਹਦਾ ਬਦਲਿਆ? ਜਦੋਂ ਤੁਸੀਂ ਬਦਲਦੇ ਹੋ, ਉਦੋਂ ਯੁੱਗ ਬਦਲਿਆ ਜਾਣੋ। ਜਦੋਂ ਤੁਸੀਂ ਨਹੀਂ ਬਦਲੇ, ਤੁਸੀਂ ਗਰੀਬ ਹੋ, ਤੁਹਾਡੀ ਕਮਜ਼ੋਰੀ ਹੋਏਗੀ। ਅਗਰ ਤੁਹਾਡੇ ਕੋਲ ਕੱਪੜਾ ਚੰਗਾ ਨਹੀਂ ਹੈ, ਮੈਂ ਤੁਹਾਡੀ ਗੱਲ, ਜਿਵੇਂ ਵਿਕਸਿਤ ਸਟੇਟਾਂ ਨੇ, ਪੰਜਾਬ ਹੋਇਆ, ਹਰਿਆਣਾ ਹੋਇਆ, ਬਹੁਤ ਸਾਰੀਆਂ ਸਟੇਟਾਂ ਹੋਰ ਨੇ, ਉਹਨਾਂ ਲੋਕਾਂ ਨੂੰ ਆਪਣੇ ਪੈਰਲਲ, ਆਪਣੇ ਬਰਾਬਰ ਖੜਿਆਂ ਕਰਕੇ ਵੇਖੋ, ਉਹਨਾਂ ਵਿਚਾਰਿਆਂ ਦੇ ਕੋਲ ਕੋਈ ਸੁੱਖ ਦਾ ਸਾਧਨ ਨਹੀਂ। ਉਹਨਾਂ ਵਾਸਤੇ ਯੁੱਗ ਕਾਹਦਾ ਬਦਲਿਆ? ਬਦਲੇ ਤੁਸੀਂ ਹੋ। ਤੇ ਤੁਸੀਂ ਕਿਉਂ ਬਦਲੇ? ਕਿਉਂਕਿ ਤੁਸੀਂ ਮਿਹਨਤਕਸ਼ ਲੋਕ ਹੋ, ਮਿਹਨਤ ਬਹੁਤ ਕੀਤੀ। ਕਦੇ ਕਦੇ ਇਦਾਂ ਵੀ ਹੁੰਦਾ ਹੈ, ਮਿਹਨਤ ਕਰਨੀ ਉਹ ਵੀ ਜਾਣਦੇ ਨੇ, ਪਰ ਉਹਨਾਂ ਦੀ ਮਿਹਨਤ ਦਾ ਸਬੱਬ ਹੀ ਇਸ ਤਰ੍ਹਾਂ ਦਾ ਨਹੀਂ ਬਣਦਾ ਵੀ ਉਹਨਾਂ ਦੀ ਮਿਹਨਤ ਰੋਟੀ ਤੋਂ ਵੱਧ ਤਰੱਕੀ ਉਹਨਾਂ ਨੂੰ ਦੇ ਸਕੇ। ਉਹ ਵਿਚਾਰੇ ਹੈਂਡ ਟੂ ਮਾਊਥ ਹੀ ਰਹਿੰਦੇ ਨੇ। ਖੈਰ, ਅਗਰ ਯੁੱਗ ਨੂੰ ਬਦਲਣਾ ਚਾਹੁੰਦੇ ਹੋ ਜਾਂ ਆਪਣਾ ਬਾਹਰੀ ਨੇੜਾ ਤੇੜਾ ਆਪਣਾ ਵਿਕਸਿਤ ਕਰਨਾ ਚਾਹੁੰਦੇ ਹੋ, ਜਿਵੇਂ ਹੋਇਆ ਮਿਲਦਾ ਹੈ, ਤੇ ਸਭ ਤੋਂ ਪਹਿਲਾਂ ਨਾ ਆਪਣੇ ਵਿਚਾਰ ਬਦਲੋ। ਤੇ ਵਿਚਾਰ ਉਦੋਂ ਬਦਲਣਗੇ ਜਦੋਂ ਚੰਗਾ ਸਾਹਿਤ ਪੜ੍ਹੋਗੇ, ਚੰਗਿਆਂ ਨੂੰ ਸੁਣੋਗੇ। ਜਦੋਂ ਵਿਚਾਰ ਬਦਲਣਗੇ, ਧਾਰਮਿਕ ਗੁੰਡਾਗਰਦੀ ਤੋਂ ਵੀ ਬਾਹਰ ਨਿਕਲ ਆਓਗੇ, ਰਾਜਨੀਤਿਕ ਲੋਕਾਂ ਦੀ ਭੇਟ ਚੜ੍ਹਨ ਤੋਂ ਬਾਹਰ ਆ ਜਾਓਗੇ। ਜਿੰਨੀ ਅੱਜ ਸਾਡੀ ਜਵਾਨੀ ਹੈ ਪੰਜਾਬ ਦੇ ਅੰਦਰ, ਹਰਿਆਣਾ ਦੇ ਅੰਦਰ, ਸੱਜੇ ਖੱਬੇ ਆਪਾਂ ਵੇਖੀਏ, ਉਹ ਜਵਾਨੀ ਹੈ ਨਾ ਜਿਹੜੀ, ਬਹੁਤ ਵਾਰੀ ਉਸ ਜਵਾਨੀ ਨੂੰ ਕੈਸ਼ ਕੀਤਾ ਜਾਂਦਾ ਹੈ, ਬਲੈਕਮੇਲ ਕੀਤਾ ਜਾਂਦਾ ਹੈ। ਕਿਵੇਂ ਕੀਤਾ ਜਾਂਦਾ ਹੈ? ਕੁਛ ਰਾਜਨੀਤਿਕ ਲੋਕਾਂ ਵੱਲੋਂ ਤੇ ਕੁਛ ਧਾਰਮਿਕ ਰਾਜਨੀਤਿਕ ਲੋਕਾਂ ਵੱਲੋਂ। ਅਖਵਾਉਂਦੇ ਧਾਰਮਿਕ ਲੀਡਰ ਨੇ, ਧਾਰਮਿਕ ਆਗੂ ਨੇ, ਪਰ ਉਹ ਮਰਨ ਵਾਸਤੇ ਤੁਹਾਨੂੰ ਅੱਗੇ ਧੱਕਦੇ ਨੇ, ਮਰਨ ਵਾਸਤੇ ਤਿਆਰ ਕਰਦੇ ਨੇ, ਮਰਨ ਵਾਸਤੇ ਪ੍ਰੇਰਦੇ ਨੇ, ਭੜਕਾਊ ਪ੍ਰਚਾਰ ਕਰਦੇ ਨੇ। ਇਹਦਾ ਮਤਲਬ ਤੁਸੀਂ ਅਜੇ ਬਦਲੇ ਨਹੀਂ ਹੈ। ਔਰ ਜਿਹੜਾ ਬੰਦਾ ਅੰਦਰੋਂ ਬਦਲ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਨੂੰ ਅੰਦਰ ਲੈ ਕੇ ਜਾਓ, ਅੰਦਰ ਬਦਲੇਗਾ। ਚੰਗੇ ਸਾਹਿਤ ਨੂੰ ਪੜ੍ਹੋ, ਅੰਦਰ ਬਦਲੇਗਾ। ਚੰਗਿਆਂ ਨੂੰ ਸੁਣੋ, ਅੰਦਰ ਬਦਲੇਗਾ। ਜਦੋਂ ਤੁਸੀਂ ਅੰਦਰੋਂ ਬਦਲ ਗਏ, ਜਿਹੜਾ ਮਰਜ਼ੀ ਵੱਡੇ ਤੋਂ ਵੱਡਾ ਆ ਜਾਏ, ਤੁਹਾਨੂੰ ਨਾ ਕੈਸ਼ ਕਰ ਸਕੇਗਾ, ਨਾ ਬਲੈਕਮੇਲ ਕਰ ਸਕੇਗਾ, ਨਾ ਬਲੀ ਦਾ ਬੱਕਰਾ ਬਣਾ ਸਕੇਗਾ। ਤੋ ਖੈਰ, ਯੁੱਗ ਬਦਲਦਾ ਹੈ ਜਦੋਂ ਤੁਸੀਂ ਆਪਣੇ ਅੰਦਰ ਨੂੰ ਬਦਲਦੇ ਹੋ, ਅੰਦਰ ਤੋਂ ਬਾਅਦ ਆਪਣੇ ਬਾਹਰ ਨੂੰ ਬਦਲਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।